ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਉੱਨੀ ਮਈ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਤੇ ਰਾਤ ਦੇ ਘੰਟਿਆਂ ਵਿੱਚ ਕੀ ਅਪਡੇਟ ਏ, ਤਾਂ ਕਿਹੜੇ ਕਿਹੜੇ ਖੇਤਰਾਂ 'ਚ ਮੀਂਹ ਦਾ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਅੱਜ ਉੱਨੀ ਮਈ ਆ ਦੁਪਹਿਰ ਤੋਂ ਲੈ ਕੇ ਸ਼ਾਮ ਉਸ ਰਾਤ ਦੇ ਘੰਟਿਆਂ ਵਿੱਚ। ਤਾਂ ਕੱਲ੍ਹ ਵੀਹ ਮਈ ਨੂੰ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ ਦੋ ਦਿਨਾਂ ਦੇ ਵਿੱਚ, ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਦੁਪਹਿਰ ਦੇ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਕਰੀਬ ਡੇਢ ਕੁ ਵਜੇ ਉੱਨੀ ਮਈ ਦੇ ਦੁਪਹਿਰ ਦੇ ਸੈਟਲਾਈਟ ਤਸਵੀਰਾਂ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕੁਝ ਮਾਝਾ ਦੁਆਬਾ ਦੇ ਖੇਤਰ ਜਾਂ ਪੂਰਬੀ ਖੇਤਰ, ਰੂਪਨਗਰ ਹੋ ਗਿਆ, ਆਪਣਾ ਰੋਪੜ ਮੋਹਾਲੀ ਵਾਲੇ ਦੇ ਸਾਈਡ ਦੇ ਇਲਾਕੇ ਹੋ ਗਏ, ਜਾਂ ਸੁਲਤਾਨਪੁਰ ਤੋਂ ਲੈ ਕੇ ਜਲੰਧਰ ਕਪੂਰਥਲਾ ਦੇ ਕੁਝ ਭਾਗ ਹੋ ਗਏ, ਤੇ ਨਵਾਂ ਸ਼ਹਿਰ ਦੇ ਖੇਤਰ ਹੋ ਗਏ, ਲੁਧਿਆਣਾ ਦਾ ਕੁਝ ਉੱਤਰ ਪੂਰਬੀ ਇਲਾਕੇ ਹੋ ਗਏ। ਤੇ ਇਹਨਾਂ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਯਾਨੀ ਕਿਤੇ ਕਿਤੇ ਹਲਕੀ, ਕਿਤੇ ਕਿਤੇ ਇੱਕ ਦੋ ਭਾਗਾਂ ਵਿੱਚ ਜਿਹੜੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਏ। ਤਾਂ ਹੌਲੀ ਹੌਲੀ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਯਾਨੀ ਕਿ ਦੁਪਹਿਰ ਤੋਂ ਲੈ ਕੇ ਸ਼ਾਮ ਵੱਲ ਜਿਵੇਂ ਟਾਈਮ ਬੀਤੇਗਾ, ਯਾਨੀ ਕਿ ਦੁਪਹਿਰ ਤੋਂ ਲੈ ਕੇ ਸ਼ਾਮ ਤੇ ਅੱਜ ਜਿਵੇਂ ਜਿਵੇਂ ਸ਼ਾਮ ਵੱਲ ਸਮਾਂ ਬੀਤੇਗਾ, ਠੀਕ ਹੈ, ਸ਼ਾਮ ਤੱਕ ਆਪਾਂ ਜਾਵਾਂਗੇ ਤਾਂ ਬੱਦਲਵਾਈ ਹੋਰ ਬਣਨੀ ਸ਼ੁਰੂ ਹੋ ਜਾਏਗੀ। ਤਾਂ ਮੇਨ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੇ, ਕੱਲ੍ਹ ਵੀ ਵੀਡੀਓ ਵਿੱਚ ਦੱਸਿਆ ਸੀ ਉੱਨੀ ਤੇ ਵੀਹ, ਠੀਕ ਹੈ, ਦੋ ਦਿਨ ਮੇਨ ਰਹਿਣਗੇ ਤੇ ਅੱਜ ਜਾਰੀ ਸੰਭਾਵਨਾ ਲੱਗ ਰਹੀ, ਠੀਕ ਹੈ, ਉੱਨੀ ਮਈ ਦੋ ਹਜ਼ਾਰ ਪੱਚੀ ਨੂੰ ਅੱਜ ਸੰਭਾਵਨਾ ਜ਼ਿਆਦਾ ਰਹੇਗੀ ਤੇ ਕੱਲ੍ਹ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਇਹਨਾਂ ਦੋ ਕੁ ਦਿਨਾਂ ਵਿੱਚ ਚਾਂਸ ਜ਼ਿਆਦਾ ਰਹਿਣਗੇ, ਜਾਂ ਅੱਜ ਤੇ ਜਾਂ ਕੱਲ੍ਹ, ਠੀਕ ਹੈ, ਜਾਂ ਉੱਨੀ ਨੂੰ ਜਾਂ ਵੀਹ ਨੂੰ। ਤਾਂ ਬੇਸਿਕਲੀ ਅੱਜ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਤੇ ਕੱਲ੍ਹ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ, ਯਾਨੀ ਕਹਿਣ ਦਾ ਭਾਵ ਹੈ ਉੱਨੀ ਤੇ ਵੀਹ ਇਹ ਦੋ ਦਿਨ ਆ ਮੇਨ ਰਹਿਣਗੇ। ਇਸ ਵਿੱਚ ਇੱਕ ਦਿਨ ਕਾਫੀ ਖੇਤਰਾਂ ਵਿੱਚ ਆਸਾਰ ਬਣਨਗੇ ਤੇ ਇੱਕ ਦਿਨ ਰਹੇਗਾ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਕਿਤੇ ਕਿਤੇ ਚਾਂਸ ਰਹਿਣਗੇ। ਤੇ ਉੱਨੀ ਮਈ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਉਸ ਰਾਤ ਦੇ ਘੰਟੇ, ਕੱਲ੍ਹ ਵੀਹ ਮਈ ਦੁਪਹਿਰ ਅੱਜ ਸ਼ਾਮ ਦੇ ਰਾਤ ਦੇ ਘੰਟੇ ਤੱਕ ਜਿਹੜਾ ਸਿਸਟਮ ਐਕਟਿਵ ਰਹੇਗਾ। ਦੋ ਕੁ ਦਿਨਾਂ ਵਿੱਚ ਇੱਕ ਦਿਨ ਜਿਹੜਾ ਕਾਫੀ ਖੇਤਰਾਂ ਵਿੱਚ ਚਾਂਸ ਰਹਿਣਗੇ ਤੇ ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ ਤੇ ਇੱਕ ਦਿਨ ਕਾਫੀ ਖੇਤਰਾਂ ਵਿੱਚ ਹਨੇਰ ਝੱਖੜ, ਕਾਫੀ ਖੇਤਰਾਂ ਵਿੱਚ ਆ ਜਿਹੜਾ ਤੇਜ਼ ਰਫ਼ਤਾਰ ਨਾਲ ਤੂਫਾਨੀ ਜਿਹੜੀ ਹਵਾਵਾਂ ਚੱਲਣਗੀਆਂ, ਜਿਸ ਦੀ ਗਤੀ ਚਾਲੀ ਤੋਂ ਪੰਜਾਹ, ਕਿਤੇ ਕਿਤੇ ਅੱਸੀ ਤੋਂ ਨੱਬੇ, ਕਿਤੇ ਕਿਤੇ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਆਪਾਂ ਕੱਲ੍ਹ ਵੀਡੀਓ ਵਿੱਚ ਦੱਸਿਆ ਸੀ ਕਿ ਦੱਖਣ ਪੱਛਮੀ ਇਲਾਕੇ ਜਿਹੜੇ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ ਜਾਂ ਮੁਕਤਸਰ ਦੇ ਇਲਾਕੇ ਹੋ ਗਏ, ਨਰਮਾ ਬੈਲਟ ਦੀ ਆਪਾਂ ਗੱਲ ਕਰੀਏ ਸਿਰਸਾ ਹੋ ਗਿਆ ਜਾਂ ਫਤਿਹਾਬਾਦ ਹੋ ਗਿਆ, ਠੀਕ ਹੈ, ਉਸ ਤੋਂ ਬਾਅਦ ਪੰਜਾਬ ਦੇ ਖੇਤਰ ਹੋ ਗਏ, ਬਠਿੰਡਾ ਮਾਨਸਾ ਦੇ ਖੇਤਰ ਹੋ ਗਏ, ਆ ਫਾਜ਼ਿਲਕਾ ਫਰੀਦਕੋਟ ਮੁਕਤਸਰ ਹੋ ਗਿਆ ਜਾਂ ਕੁਛ ਫਿਰੋਜ਼ਪੁਰ ਦੇ ਇਲਾਕੇ ਹੋ ਗਏ ਜਾਂ ਮੋਗਾ ਦੇ ਖੇਤਰ ਹੋ ਗਏ, ਬਰਨਾਲਾ ਦੇ ਖੇਤਰ ਹੋ ਗਏ, ਤੇ ਇਹਨਾਂ ਸੰਭਾਵਨਾ ਜਿਹੜੀ ਕਾਫੀ ਰਹੇਗੀ। ਬਾਕੀ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਆ ਬੀਕਾਨੇਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਸੰਗਰੀਆ ਦੇ ਖੇਤਰ ਹੋ ਗਏ, ਇੱਥੇ ਸੰਭਾਵਨਾ ਜਿਹੜੀ ਕਾਫੀ ਰਹੇਗੀ। ਇੱਥੇ ਹਨੇਰ ਝੱਖੜ ਕਾਫੀ ਜਿਹੜਾ ਤੇਜ਼ ਵੇਖਣ ਨੂੰ ਮਿਲੇਗਾ ਤੇ ਇੱਥੇ ਵੀ ਕਿਤੇ ਕਿਤੇ ਆ ਮੀਂਹ ਦੇ ਛਰਾਟੇ ਜਿਹੜੇ ਪੈਣਗੇ, ਯਾਨੀ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਦਰਜ ਕੀਤੇ ਜਾ ਸਕਦੇ। ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਰਹੇਗੀ। ਤੇ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਜਲੰਧਰ, ਕਪੂਰਥਲਾ ਹੋ ਗਿਆ ਜਾਂ ਅੰਮ੍ਰਿਤਸਰ, ਤਰਨਤਾਰਨ, ਇਹਦੇ ਵਿੱਚ ਸੰਭਾਵਨਾ ਜਿਹੜੀ ਕਾਫੀ ਰਹੇਗੀ। ਤਾਂ ਬਾਕੀ ਜਿਹੜੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਆ ਫਤਿਹਗੜ੍ਹ ਸਾਹਿਬ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਮਲੇਰਕੋਟਲਾ ਇਲਾਕੇ, ਲੁਧਿਆਣਾ ਹੋ ਗਿਆ, ਕੁਛ ਜਿਹੜੇ ਪਟਿਆਲਾ ਸੰਗਰੂਰ ਦੇ ਖੇਤਰ ਹੋ ਗਏ, ਚੰਡੀਗੜ੍ਹ ਹੋ ਗਿਆ ਜਾਂ ਪੰਚਕੂਲਾ ਹੋ ਗਿਆ, ਅੰਬਾਲਾ ਕੈਥਲ ਹੋ ਗਿਆ, ਪਾਣੀਪਤ ਲੈ ਕੇ ਸੋਨੀਪਤ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਸਹਾਰਨਪੁਰ ਹੋ ਗਿਆ, ਮੇਰਠ ਹੋ ਗਿਆ, ਬਰੇਲੀ ਹੋ ਗਿਆ, ਮੁਰਾਦਾਬਾਦ ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਇੱਥੇ ਵੀ ਸੰਭਾਵਨਾ ਜਿਹੜੀ ਕਈ ਖੇਤਰਾਂ ਵਿੱਚ ਆਪਾਂ ਗੱਲ ਹਨੇਰ ਝੱਖੜ ਕਾਫੀ ਜਿਹੜੇ ਖੇਤਰਾਂ ਵਿੱਚ ਪਹੁੰਚ ਰਿਹਾ, ਇਸ ਤੇ ਥੋੜ੍ਹੀ ਜਿਹੀ ਗਤੀ ਬਾਕੀ ਖੇਤਰਾਂ ਨੂੰ ਹੋ ਸਕਦਾ ਕਿਤੇ ਕਿਤੇ ਜ਼ਿਆਦਾ ਤੇ ਕਿਤੇ ਕਿਤੇ ਘੱਟ ਰਹਿ ਸਕਦੀ। ਬਾਕੀ ਜਿਹੜੇ ਪਹਿਲਾ ਜ਼ਿਲ੍ਹੇ ਬੋਲੇ ਨੇ ਉਸ ਵਿੱਚ ਜ਼ਿਆਦਾ ਸੰਭਾਵਨਾ ਰਹੇਗੀ, ਤਾਂ ਦੂਜੇ ਜ਼ਿਲ੍ਹੇ ਵਿੱਚ ਸੰਭਾਵਨਾ ਰਹੇਗੀ ਪਰ ਉੱਥੇ ਟੁੱਟਵੇਂ ਕਾਰਵਾਈਆਂ ਹੋਣਗੀਆਂ, ਯਾਨੀ ਕਿ ਉੱਥੇ ਵੀ ਮੀਂਹ ਪਹੁੰਚੇਗਾ, ਉੱਥੇ ਟੁੱਟਵੀਆਂ ਕਾਰਵਾਈ ਰਹਿ ਸਕਦੇ। ਪਹਿਲੇ ਨੰਬਰ ਜ਼ਿਲ੍ਹੇ ਬੋਲੇ ਉੱਥੇ ਜ਼ਿਆਦਾ ਸੰਭਾਵਨਾ ਰਹੇਗੀ। ਬਾਕੀ ਜੋ ਵੀ ਕਰਨਾ ਪਰਮਾਤਮਾ ਨੇ ਕਰਨਾ, ਠੀਕ ਹੈ। ਜੋ ਵੀ ਆਪਾਂ ਨੂੰ ਸੈਟਲਾਈਟ ਤਸਵੀਰਾਂ, ਜੋ ਵੀ ਆਪਾਂ ਨੂੰ ਡਾਟਾ ਪ੍ਰਾਪਤ ਹੋਇਆ, ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ। ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਇੱਥੇ ਜਿਹੜੀ ਸੰਭਾਵਨਾ ਜ਼ਿਆਦਾ ਰਹੇਗੀ। ਤਾਂ ਬਾਕੀ ਜਿਹੜੇ ਜ਼ਿਲ੍ਹੇ ਦੂਜੇ ਨੰਬਰ ਬੋਲੇ ਉੱਥੇ ਸੰਭਾਵਨਾ ਠੀਕ ਠਾਕ ਰਹੇਗੀ, ਉੱਥੇ ਵੀ ਜਿਹੜਾ ਹਨੇਰ ਝੱਖੜ ਜਿਹੜਾ ਕਾਫੀ ਖੇਤਰਾਂ 'ਚ ਵੇਖਣ ਨੂੰ ਮਿਲੇਗਾ ਤੇ ਮੀਂਹ ਹੋ ਸਕਦਾ, ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਬਾਕੀ ਕੋਈ ਵੀ ਨਵੀਂ ਅਪਡੇਟ ਮਿਲੇਗੀ ਆਪਾਂ ਜਾਣਕਾਰੀ ਚੈਨਲ ਤੇ ਪਹੁੰਚਾ ਦਾਂਗੇ। ਤੇ ਅੱਜ ਉੱਨੀ ਮਈ ਦੁਪਹਿਰ ਤੋਂ ਲੈ ਕੇ ਸ਼ਾਮ ਵੱਲ, ਜਿਵੇਂ ਆਪਾਂ ਸ਼ਾਮ ਵੱਲ ਦਾ ਸਮਾਂ ਬੀਤੇਗਾ, ਠੀਕ ਹੈ, ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ। ਤੇ ਅੱਜ ਉੱਨੀ ਮਈ ਦੁਪਹਿਰ ਤੋਂ ਲੈ ਕੇ ਸ਼ਾਮ ਉਸ ਰਾਤ ਦੇ ਘੰਟੇ ਖਾਸ ਰਹਿ ਸਕਦੇ। ਕੱਲ੍ਹ ਵੀਹ ਮਈ ਸਵੇਰ ਤੋਂ ਲੈ ਕੇ ਦੁਪਹਿਰ ਜਾਂ ਸ਼ਾਮ ਰਾਤ ਦੇ ਘੰਟਿਆਂ ਵਿੱਚ ਕਿਤੇ ਕਿਤੇ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। ਦੋ ਦਿਨਾਂ ਦੇ ਵਿੱਚ ਚਾਂਸ ਰਹਿਣਗੇ, ਜਾਂ ਤੇ ਅੱਜ ਬੱਦਲਵਾਈ ਕਾਫੀ ਖੇਤਰਾਂ 'ਚ ਬਣੇਗੀ ਤਾਂ ਜਾਂ ਕੱਲ੍ਹ ਵੀਹ ਮਈ ਨੂੰ ਬਣੇਗੀ, ਠੀਕ ਹੈ। ਦੋ ਦਿਨਾਂ ਦੇ ਵਿੱਚ ਜ਼ਿਆਦਾ ਚਾਂਸ ਰਹਿਣਗੇ। ਪੂਰਾ ਜਿਹੜਾ ਚੱਲ ਰਿਹਾ ਸਵੇਰ ਤੋਂ ਕਾਫੀ ਤੇਜ਼ ਪੂਰਾ ਜਿਹੜਾ ਚੱਲ ਰਿਹਾ ਹੈ ਤੇ ਕਈ ਖੇਤਰਾਂ ਵਿੱਚ ਸਪੀਡ ਜਿਹੜੀ ਕਾਫੀ ਵੇਖਣ ਨੂੰ ਮਿਲ ਰਹੀ ਹੈ। ਜਿਵੇਂ ਜਿਵੇਂ ਹਵਾ ਰੁਕੇਗੀ ਤਾਂ ਬੱਦਲਵਾਈ ਬਣਨੀ ਸ਼ੁਰੂ ਹੋਵੇਗੀ। ਤਾਂ ਕੱਲ੍ਹ ਵੀ ਆਸਾਰ ਹੈਗੇ ਜਿਹੜੇ ਕਿਤੇ ਕਿਤੇ ਚਾਂਸ ਹੈਗੇ ਨੇ ਤੇ ਅੱਜ ਵੀ ਜਿਹੜੇ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਟੁੱਟਵੇਂ ਰਹਿਣਗੇ, ਯਾਨੀ ਕਿ ਪੂਰੇ ਆਪਾਂ ਗੱਲ ਕਰੀਏ ਪੰਜਾਬ ਜਾਂ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਬੰਦ ਦਿਖਾਈ ਨਹੀਂ ਦੇ ਰਹੇ। ਟੁੱਟਵੇਂ ਛਰਾਟੇ ਦਰਜ ਕੀਤੇ ਜਾਣਗੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨੇ, ਕਿਤੇ ਕਿਤੇ ਤੇਜ਼ ਜਿਹੜੀ ਮੇਰੀ ਝੱਟ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੀ ਜਿਹੜੀ ਵੇਖਣ ਨੂੰ ਮਿਲੇਗੀ। ਤਾਂ ਜਿਹੜਾ ਹਨੇਰ ਝੱਖੜ ਵਾ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ। ਉੱਨੀ ਮਈ ਅੱਜ ਸੰਭਾਵਨਾ ਜ਼ਿਆਦਾ ਰਹੇਗੀ ਤੇ ਕੱਲ੍ਹ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।